ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਸਾਬਕਾ ਪੰਜਾਬ ਵਿਜੀਲੈਂਸ ਚੀਫ SPS Parmar ਦੀ ਸਸਪੈਂਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਦਰਅਸਲ SPS Parmar ਨੂੰ ਸਸਪੈਂਡ ਕੀਤਾ ਗਿਆ ਸੀ। ਅਪ੍ਰੈਲ ਮਹੀਨੇ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ, ਇਹ ਕਾਰਵਾਈ ਕੀਤੀ ਗਈ ਸੀ ਕਿਉਂਕਿ ਜੇਕਰ ਸੂਬਾ ਸਰਕਾਰ ਦੇ ਵੱਲੋਂ ਕਿਸੇ ਆਈਏਐਸ ਆਈਪੀਐਸ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਸਸਪੈਂਡ ਕੀਤਾ ਜਾਂਦਾ, ਤਾਂ ਕੇਂਦਰ ਨੂੰ ਲਿਖਿਆ ਜਾਂਦਾ। ਕੇਂਦਰ ਦਾ ਇਹ ਅਧਿਕਾਰ ਖੇਤਰ ਹੈ। ਫਾਈਨਲੀ ਜਿਹੜੀ ਆਖਰਕਾਰ ਮਨਜ਼ੂਰੀ ਕੇਂਦਰ ਦੇ ਵੱਲੋਂ ਦਿੱਤੀ ਜਾਂਦੀ ਹੈ, ਤਾਂ ਆਖਰਕਾਰ ਕੇਂਦਰ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਦਰਅਸਲ ਸਾਬਕਾ ਪੰਜਾਬ ਵਿਜੀਲੈਂਸ ਚੀਫ SPS Parmar ਅੱਜ ਉਹ ਪਿਛਲੇ ਦਿਨੀ ਡਰਾਈਵਿੰਗ ਲਾਇਸੈਂਸ ਘੁਟਾਲੇ ਵਾਲਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ। SPS Parmar ਨੂੰ ਸਸਪੈਂਡ ਕੀਤਾ ਗਿਆ ਸੀ। ਉਸ ਤੋਂ ਬਾਅਦ ਚ ਕੇਂਦਰ ਸਰਕਾਰ ਨੂੰ ਲਿਖਿਆ ਗਿਆ ਸੀਗਾ ਤੇ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਵੀ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਵੱਡਾ ਐਕਸ਼ਨ ਹੋਇਆ ਹੈ। ਜੋ ਸਾਬਕਾ ਪੰਜਾਬ ਵਿਜੀਲੈਂਸ ਚੀਫ ਨੇ SPS Parmar, ਉਹਨਾਂ ਦੀ ਸਸਪੈਂਸ਼ਨ ਨੂੰ ਮਨਜ਼ੂਰ ਕੀਤਾ ਗਿਆ। ਦਰਅਸਲ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਿੰਗ ਲਾਇਸੈਂਸ ਘੁਟਾਲੇ ਦਾ ਇਹ ਪੂਰਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ SPS Parmar ਦਾ ਨਾਮ ਹੀ ਸਾਹਮਣੇ ਆਉਂਦਾ। ਉਸ ਤੋਂ ਬਾਅਦ ਚ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਹੈ, ਸਸਪੈਂਡ ਕੀਤਾ ਜਾਂਦਾ ਹੈ, ਤਾਂ ਫਿਰ ਫਾਈਨਲ ਕਾਰਵਾਈ ਦੇ ਲਈ ਕੇਂਦਰ ਨੂੰ ਲਿਖਿਆ ਜਾਂਦਾ ਤੇ ਆਖਰਕਾਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਸਸਪੈਂਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਦਰਅਸਲ ਅਪ੍ਰੈਲ ਮਹੀਨੇ ਦੇ ਵਿੱਚ SPS Parmar ਦੇ ਖਿਲਾਫ ਕਾਰਵਾਈ ਕੀਤੀ ਗਈ ਸੀ, ਸਸਪੈਂਡ ਕੀਤਾ ਗਿਆ ਸੀਗਾ ਤੇ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਨੇ ਵੀ ਇਸ ਮੁਅੱਤਲੀ ਨੂੰ, ਇਸ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉੱਥੇ SPS Parmar ਦੇ ਨਾਲ ਸਸਪੈਂਡ ਦੋ ਪੁਲਿਸ ਅਫਸਰਾਂ ਨੂੰ ਵੱਡੀ ਰਾਹਤ ਮਿਲੀ ਹੈ। ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ ਦੀ ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ। SPS Parmar ਦੇ ਨਾਲ ਹੀ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ। ਲਾਇਸੈਂਸ ਘੁਟਾਲਾ ਮਾਮਲੇ ਦੇ ਵਿੱਚ ਦਰਅਸਲ ਇਹਨਾਂ ਤੇ ਵੀ ਗਾਜ ਡਿੱਗੀ ਸੀ। ਹਾਲਾਂਕਿ SPS Parmar ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਅਧਿਕਾਰ ਖੇਤਰ ਕੇਂਦਰ ਦੇ ਕੋਲ ਸੀ। ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਆ ਤਾਂ ਦੂਜੇ ਪਾਸੇ ਦੋ ਪੁਲਿਸ ਅਫਸਰਾਂ ਦੀ ਗੱਲ ਕੀਤੀ ਜਾਵੇ, ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ, ਇਹਨਾਂ ਦੀ ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ ਆ, ਕਿਉਂਕਿ ਪੀਪੀਐਸਸੀ ਦੇ ਅਧਿਕਾਰੀ ਸਨ, ਜਿਸ ਕਰਕੇ ਪੰਜਾਬ ਸਰਕਾਰ ਦੇ ਕੋਲ ਅਧਿਕਾਰ ਖੇਤਰ ਸੀਗਾ, ਤਾਂ ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ ਗਿਆ, ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ। SPS Parmar ਦੇ ਨਾਲ ਹੀ ਇਹਨਾਂ ਦੋਵੇਂ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਸੀ, ਇਹਨਾਂ ਨੂੰ ਕਿ ਸਸਪੈਂਡ ਕੀਤਾ ਗਿਆ ਸੀ। ਆ ਲਾਇਸੈਂਸ ਘੁਟਾਲੇ ਦਾ ਇਹ ਪੂਰਾ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ SPS Parmar ਦਾ ਨਾਮ ਸਾਹਮਣੇ ਆਉਂਦਾ ਹੈ ਤੇ ਇਸੇ ਹੀ ਘੁਟਾਲੇ ਦੇ ਵਿੱਚ ਦੋ ਅਫਸਰ ਵੀ ਜਿਹੜੇ ਕਿ ਸਸਪੈਂਡ ਕੀਤੇ ਗਏ ਸਨ। ਫਿਲਹਾਲ ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਨੂੰ ਬਹਾਲ ਕੀਤਾ ਗਿਆ। ਤਾਂ ਇਸੇ ਬਹਾਲੀ ਨੂੰ ਲੈ ਕੇ, ਇਸੇ ਬਹਾਲੀ ਦੇ ਨਾਲ ਹੀ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ SPS Parmar ਦੀ ਸਸਪੈਂਸ਼ਨ ਨੂੰ ਕੇਂਦਰ ਦੇ ਵੱਲੋਂ, ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਜਿਹੜੇ ਕਿ SPS Parmar ਦੇ ਨਾਲ ਦੋ ਪੁਲਿਸ ਅਫਸਰ ਸਸਪੈਂਡ ਕੀਤੇ ਗਏ ਸਨ, ਉਹਨਾਂ ਨੂੰ ਰਾਹਤ ਮਿਲੀ ਹੈ। ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ, ਜਿਨ੍ਹਾਂ ਦੀ ਸਸਪੈਂਸ਼ਨ ਨੂੰ ਰੱਦ ਕੀਤਾ ਗਿਆ, ਪੰਜਾਬ ਸਰਕਾਰ ਨੇ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ ਹੈ।
ਤਾਂ ਸਸਪੈਂਡ ਪੁਲਿਸ ਅਫਸਰਾਂ ਦੀ ਮੁੜ ਬਹਾਲੀ ਤੇ ਸਿਆਸੀ ਘਮਸਾਣ ਵੀ ਸ਼ੁਰੂ ਹੋ ਗਿਆ। ਕਾਂਗਰਸ ਤੇ ਅਕਾਲੀ ਦਲ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਪੰਜਾਬ ਸਰਕਾਰ ਦਾ ਇੱਕ ਹੋਰ U-TURN, Bikram ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ। ਚੌਵੀ ਪੱਚੀ ਦਿਨ ਪਹਿਲਾਂ ਜੋ ਕਰੱਪਟ ਸੀ, ਉਹ ਹੁਣ ਇਮਾਨਦਾਰ ਹੋ ਗਏ? ਬਿਕਰਮ ਮਜੀਠੀਆ ਦੇ ਵੱਲੋਂ ਸਵਾਲ ਕੀਤਾ ਗਿਆ। ਨਾਲ ਹੀ ਤੰਜ ਕੱਸਦਿਆਂ ਮਜੀਠੀਆ ਨੇ ਕਿਹਾ ਕਿ ਫਿਰ ਤਾਂ SPS Parmar ਨੂੰ ਵੀ ਬਹਾਲ ਕਰ ਦੇਣਾ ਚਾਹੀਦਾ ਸੀ। ਸਸਪੈਂਡ ਤੋਂ ਬਾਅਦ ਬਹਾਲੀ, ਦੋਵੇਂ ਫੈਸਲੇ ਠੀਕ ਨਹੀਂ ਹੋ ਸਕਦੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸ਼ਾਸਨ ਨਹੀਂ, ਡਰਾਉਣਾ ਧਮਕਾਉਣਾ ਹੈ। ਆ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ ਨੇ। ਉਹਨਾਂ ਲਿਖਿਆ ਕਿ ਪਹਿਲਾਂ ਆਪ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੇ ਸੀਨੀਅਰ ਅਫਸਰਾਂ ਨੂੰ ਮੁਅੱਤਲ ਕੀਤਾ ਤੇ ਹੁਣ ਉਹਨਾਂ ਨੂੰ ਬਹਾਲ ਵੀ ਕਰ ਦਿੱਤਾ ਗਿਆ। ਉਹੀ ਅਹੁਦੇ, ਸਸਪੈਂਸ਼ਨ ਪੀਰੀਅਡ ਵੀ ਗਿਣਿਆ ਨਹੀਂ ਗਿਆ। ਦੋਵੇਂ ਫੈਸਲੇ ਸਹੀ ਨਹੀਂ ਹੋ ਸਕਦੇ। ਕੀ ਆਪ ਨੇ ਉਹਨਾਂ ਨੂੰ ਲਾਈਨ ਦੇ ਵਿੱਚ ਆਉਣ ਦੇ ਲਈ ਮੁਅੱਤਲ ਕੀਤਾ ਸੀ ਅਤੇ ਹੁਣ ਉਹਨਾਂ ਨੇ ਪਾਲਣਾ ਕੀਤੀ ਹੈ? ਇਹ ਸ਼ਾਸਨ ਨਹੀਂ, ਇਹ ਡਰਾਉਣਾ ਧਮਕਾਉਣਾ ਹੈ। ਤਾਂ ਉੱਥੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ ਨੇ। ਉਹਨਾਂ ਲਿਖਿਆ ਹੈ ਕਿ ਪੰਜਾਬ ਸਰਕਾਰ ਦਾ ਇੱਕ ਹੋਰ U-TURN ਤੇ ਹੋਰ ਵੱਡਾ ਝੂਠ ਸਾਹਮਣੇ ਆਇਆ ਹੈ। ਜਿਹੜੇ ਚੌਵੀ ਪੱਚੀ ਦਿਨ ਪਹਿਲਾਂ ਕਰੱਪਟ ਸੀ, ਹੁਣ ਉਹ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ। ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਦੇ ਖਿਲਾਫ ਵਰਤਿਆ ਜਾਣਾ ਸੀ ਤੇ ਉਸ ਵੇਲੇ ਹੱਥ ਠੋਕਾ ਨਹੀਂ ਬਣੇ। ਹੁਣ ਲੱਗਦਾ ਹੈ ਕੁਝ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ ਹੈ। ਦੂਜਿਆਂ ਦੇ ਨਾਲ ਗੱਲ ਨਹੀਂ ਮੁੱਕੀ SPS Parmar ਦੇ ਨਾਲ। ਬਦਲਾਅ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ SPS Parmar ਨੂੰ ਵੀ ਬਹਾਲ ਕਰਨਾ ਚਾਹੀਦਾ। ਕੇਸ ਤਾਂ ਇੱਕ ਹੀ ਸੀ। ਤਾਂ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਸਿਆਸੀ ਘਮਸਾਣ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ, ਕਿਉਂਕਿ SPS Parmar ਦੇ ਨਾਲ ਇਹਨਾਂ ਦੋ ਪੁਲਿਸ ਅਫਸਰਾਂ ਨੂੰ, ਅਧਿਕਾਰੀਆਂ ਨੂੰ ਜੋ ਕਿ ਸਸਪੈਂਡ ਕੀਤਾ ਗਿਆ ਸੀ, ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਦੀ ਬਹਾਲੀ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ ਨੇ। ਤਾਂ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਬਹਾਲੀ ਨੂੰ ਲੈ ਕੇ, ਪੁਲਿਸ ਅਫਸਰਾਂ ਦੀ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਦਰਅਸਲ ਆ ਕੁੱਲ ਕੁੱਲ ਤਿੰਨ ਅਫਸਰ ਸਨ, SPS Parmar ਜਿਹੜੇ ਕਿ ਆਈਪੀਐਸ ਨੇ, ਦਰਅਸਲ ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ, ਤਾਂ ਉਹ ਕੇਂਦਰ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਕੇਂਦਰ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਤੇ ਬਾਕੀ ਜੋ ਦੋ ਪੁਲਿਸ ਅਫਸਰ ਸਨ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਬਹਾਲ ਕਰ ਦਿੱਤਾ ਗਿਆ।
ਤਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਦੇ ਵੱਲੋਂ ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ। ਉਹਨਾਂ ਨੇ ਲਿਖਿਆ ਕਿ ਪੰਜਾਬ ਸਰਕਾਰ ਦਾ ਇੱਕ ਹੋਰ U-TURN ਤੇ ਹੋਰ ਵੱਡਾ ਝੂਠ ਸਾਹਮਣੇ ਆਇਆ, ਜਿਹੜੇ ਚੌਵੀ ਪੱਚੀ ਦਿਨ ਪਹਿਲਾਂ ਕਰੱਪਟ ਸਨ, ਹੁਣ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ, ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਦੇ ਖਿਲਾਫ ਵਰਤਿਆ ਜਾਣਾ ਸੀ, ਉਸ ਵੇਲੇ ਹੱਥ ਠੋਕਾ ਨਹੀਂ ਬਣੇ ਤਾਂ ਹੁਣ ਲੱਗਦਾ ਕੋਈ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ ਹੈ। ਦੂਜਿਆਂ ਦੇ ਨਾਲ ਗੱਲ ਨਹੀਂ ਮੁੱਕੀ। SPS Parmar ਦੇ ਨਾਲ ਬਦਲਾਅ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ SPS Parmar ਨੂੰ ਵੀ ਬਹਾਲ ਕਰਨਾ ਚਾਹੀਦਾ ਹੈ। ਕੇਸ ਤਾਂ ਇੱਕ ਹੀ ਸੀ, ਤਾਂ SPS Parmar ਨੂੰ ਵੀ ਬਹਾਲ ਕਰਨ ਦੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਮੰਗ ਕਰ ਦਿੱਤੀ ਗਈ ਤੇ ਦੋ ਪੁਲਿਸ ਅਫਸਰਾਂ ਨੂੰ ਜੋ ਕਿ ਬਹਾਲ ਕੀਤਾ ਗਿਆ, ਉਹਨਾਂ ਦੀ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਤਾਂ ਦੋ ਜੋ ਪੁਲਿਸ ਅਫਸਰਾਂ ਦੀ ਬਹਾਲੀ ਹੋਈ ਹੈ, ਇਸ ਨੂੰ ਲੈ ਕੇ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ ਨੇ। ਇਸੇ ਖਬਰ ਤੇ ਹੋਰ ਜਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਬਰਾੜ ਜੁੜ ਚੁੱਕੇ ਨੇ। ਆ ਵਿਜੇਪਾਲ, ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਦੋ ਪੁਲਿਸ ਅਫਸਰਾਂ ਦੀ ਖਾਸ ਤੌਰ ਤੇ ਬਹਾਲੀ ਹੋਈ ਹੈ, ਉਸ ਨੂੰ ਲੈ ਕੇ ਹੁਣ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਪ੍ਰਤਾਪ ਸਿੰਘ ਬਾਜਵਾ ਨੇ ਵੀ ਸਵਾਲ ਚੁੱਕੇ ਨੇ, ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ।
ਬਿਲਕੁਲ ਪਰਮਿੰਦਰ, ਦੇਖੋ ਜਦੋਂ ਕੋਈ ਵੀ ਐਸਾ ਇੰਸਟੈਂਸ ਹੁੰਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਜੇ ਹੁਣ ਤੁਸੀਂ ਕਿਸੇ ਨੂੰ ਪਹਿਲੇ ਸਸਪੈਂਡ ਕੀਤਾ ਔਰ ਉਸ ਤੋਂ ਬਾਅਦ ਉਸ ਨੂੰ ਬਹਾਲ ਕਰੋਗੇ ਤਾਂ ਉਸ ਤੇ ਸਵਾਲ ਜਿਹੜੇ ਆ ਉਹ ਚੱਕੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ
ਔਰ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਕਿ ਜੋ ਐਸੇ ਇਸ਼ੂ ਨੇ ਉਹਨਾਂ ਤੇ ਉਹਨਾਂ ਨੇ ਸਵਾਲ ਚੱਕਣੇ ਹੁੰਦੇ ਆ। ਇਹ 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 ਹੁੰਦਾ ਹੀ ਹੈ ਇਸ ਤਰੀਕੇ ਨਾਲ, ਕਿਉਂਕਿ ਜਿਹੜੇ ਤੁਹਾਡੇ ਐਕਟ ਹੈ ਉਹ ਪਬਲਿਕ ਦੇ ਵਿੱਚ ਹੈ, ਉਹ ਕੋਈ ਲੁਕਿਆ ਛਿਪਿਆ ਐਕਟ ਨਹੀਂ ਹੈ ਕਿ ਤੁਸੀਂ ਸਸਪੈਂਡ ਕੀਤਾ। ਪਰ ਜੇ ਇਸ ਪੂਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ SPS Parmar ਦੀ ਸ਼ਮੂਲੀਅਤ ਸੀ। ਦੇਖੋ ਦੋ ਖਬਰਾਂ ਆਉਂਦੀਆਂ ਨੇ ਇੱਕੋ ਦਿਨ 'ਚ, ਇੱਕ ਆਉਂਦੀ ਹੈ ਕਿ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦੇ ਦਿੱਤੀ ਹੈ ਪਰਮਾਰ ਦੀ ਸਸਪੈਂਸ਼ਨ ਨੂੰ, ਔਰ ਦੂਸਰੇ ਪਾਸੇ ਜਿਹੜੇ ਦੋ ਅਫਸਰ ਨੇ ਜਿਹਦੇ 'ਚ ਸਵਰਨਦੀਪ ਤੇ ਇੱਕ ਦੂਜੇ ਜਿਹੜੇ ਜਿਹੜੇ ਐਸਐਸਪੀ ਸੀਗੇ ਵਿਜੀਲੈਂਸ ਦੇ ਹਰਪ੍ਰੀਤ ਸਿੰਘ, ਉਹਨਾਂ ਦੋਨਾਂ ਦੀ ਬਹਾਲੀ ਹੋ ਜਾਂਦੀ ਹੈ, ਮਤਲਬ ਉਹਨਾਂ ਦੀ ਸਸਪੈਂਸ਼ਨ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ।
ਹੂੰ ਜੀ, ਜੀ
ਤਾਂ ਮੋਟੇ ਤੌਰ ਤੇ ਜਿੰਨਾ ਕੁ ਐਜ਼ ਏ ਜਰਨਲਿਸਟ ਆਪਾਂ ਇਸ ਨੂੰ ਟੈਕਨੀਕਲ ਤਰੀਕੇ ਨਾਲ ਸਮਝ ਸਕਦੇ ਹਾਂ, ਉਹ ਇਹ ਹੈ ਕਿ ਜਦੋਂ ਤੁਸੀਂ ਕਿਸੇ ਕੇਸ ਦੇ ਵਿੱਚ ਕਿਸੇ ਅਫਸਰ ਦੀ ਸਸਪੈਂਸ਼ਨ ਕਰਦੇ ਹੋ, ਉਸ ਤੋਂ ਬਾਅਦ ਫਿਰ ਉਹਦੀ ਇੱਕ ਥੋਰੋ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਮੁੱਢਲੇ ਤੌਰ ਤੇ ਸੀਐਮ ਦਾ ਅਖਤਿਆਰ ਹੁੰਦਾ ਕਿ ਤੁਹਾਡੇ ਕੋਲੇ ਖਬਰ ਆਈ ਕਿ ਇਹਨਾਂ ਇਹਨਾਂ ਨੇ ਜੀ ਇਸ ਮਾਮਲੇ ਦੇ ਵਿੱਚ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ ਅਫਸਰਾਂ ਨੇ, ਤਾਂ ਸੀਐਮ ਵੱਲੋਂ ਤੁਰੰਤ ਹੁਕਮ ਦੇ ਦਿੱਤੇ ਜਾਂਦੇ ਆ ਕਿ ਜੀ ਇਹਨਾਂ ਨੂੰ ਸਸਪੈਂਡ ਕਰ ਦਿਓ।
ਹੂੰ ਹੂੰ ਜੀ ਹੂੰ
ਸਸਪੈਂਸ਼ਨ ਹੁੰਦੀ ਹੈ ਤੁਹਾਡੀ ਫੋਰ the time being, ਕਿ ਜਿੰਨੀ ਦੇਰ ਤੱਕ ਉਸ ਮਾਮਲੇ ਦੇ ਵਿੱਚ ਕੋਈ ਕੰਕਰੀਟ ਗੱਲ ਨਿਕਲ ਕੇ ਸਾਹਮਣੇ ਨਹੀਂ ਆਉਂਦੀ ਜਾਂ ਤੁਸੀਂ ਉਸ ਦੀ ਜਾਂਚ ਨਹੀਂ ਕਰਵਾ ਲੈਂਦੇ ਕਿ ਇਹ ਕਰਪਸ਼ਨ ਕਿਸ ਲੈਵਲ ਤੇ ਸੀ, ਕਿੱਥੋਂ ਤੱਕ ਗਈ ਸੀ, ਕਿਹੜੇ-ਕਿਹੜੇ ਅਫਸਰ ਉਸ ਦੇ ਵਿੱਚ ਇਨਵੋਲਵ ਸੀ।
ਬਿਲਕੁਲ।
ਸੋ ਉਸ ਲੈਵਲ ਤੱਕ ਜਦੋਂ ਨਹੀਂ ਗਈ ਹੁੰਦੀ, ਉਸ ਦੀ ਜਾਂਚ ਚੱਲਦੀ ਹੈ।
ਹੂੰ
ਸੋ ਮੋਟੇ ਤੌਰ ਤੇ ਜੇ ਇਸ ਬਹਾਲੀ ਨੂੰ ਦੇਖਿਆ ਜਾਵੇ, ਇਹ ਕੋਈ ਐਦਾਂ ਨਹੀਂ ਹੈ ਕਿ ਪਹਿਲੀ ਵਾਰੀ ਕਿਸੇ ਅਫਸਰ ਦੀ ਜਿਹੜੀ ਹੈ ਸਸਪੈਂਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਬਹਾਲੀ ਹੋਈ ਹੈ। ਇੱਕ ਰੂਟੀਨ ਪ੍ਰੋਸੈਸ ਹੁੰਦੀ ਹੈ ਬਹੁਤ ਸਾਰੇ ਕੇਸਾਂ ਦੇ ਵਿੱਚ। ਅਕਸਰ ਐਸੇ ਐਸੇ ਐਕਸ਼ਨ ਜਿਹੜੇ ਆ, ਇੱਥੇ ਤੇ ਚਲੋ ਐਕਸ਼ਨ ਸਰਕਾਰ ਵੱਲੋਂ ਲਿਆ ਗਿਆ ਸੀ ਜਾਂ ਮੁੱਖ ਮੰਤਰੀ ਵੱਲੋਂ ਲਿਆ ਗਿਆ ਸੀ, ਪਰ ਜਿਵੇਂ ਐਸਐਸਪੀ ਹੁੰਦੇ ਆ, ਜਿਹੜੇ ਡੀਆਈਜੀ ਹੁੰਦੇ ਆ, ਉਹ ਵੀ ਆਪਣੇ ਲੈਵਲ ਤੇ ਬਹੁਤ ਸਾਰੇ ਅਫਸਰਾਂ ਨੂੰ ਸਸਪੈਂਡ ਕਰ ਦਿੰਦੇ ਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਬਹਾਲ ਵੀ ਕਰ ਦਿੰਦੇ ਆ।
ਜੀ।
ਸੋ ਇਸ ਮਾਮਲੇ 'ਚ ਜਿੰਨੀ ਕੁ ਸਾਡੇ ਸੋਰਸਿਸ ਤੋਂ ਜਾਣਕਾਰੀ ਹੈ ਕਿ ਮੇਨ ਜਿਹੜਾ ਫੋਕਸ ਸੀ, ਉਹ ਜਿਨ੍ਹਾਂ ਨੂੰ ਵਿਜੀਲੈਂਸ ਚੀਫ ਲਾਇਆ ਗਿਆ ਸੀ, ਆਈਪੀਐਸ ਅਫਸਰ SPS Parmar ਤੇ ਸੀ, ਔਰ ਜਿਹੜੇ ਸਵਰਨਦੀਪ ਸਿੰਘ ਔਰ ਹਰਪ੍ਰੀਤ ਸਿੰਘ ਸੀ, ਇਹ ਦੋਨੋਂ ਕਿਉਂਕਿ ਤੁਸੀਂ ਰਿਪੋਰਟ ਕਰਦੇ ਹੁੰਦੇ ਹੋ, ਉਦੋਂ ਟੀਮ ਦੇ ਵਿੱਚ ਹੁੰਦੇ ਹੋ ਜਿਨ੍ਹਾਂ ਨੇ case F I R registered ਕੀਤੀਆਂ ਹੁੰਦੀਆਂ ਉਸ ਮਾਮਲੇ ਦੇ ਵਿੱਚ, ਜਿਹੜਾ ਇਹ ਟਰਾਂਸਪੋਰਟ ਦਾ ਘਪਲਾ ਸੀ, ਉਸ ਮਾਮਲੇ ਤੇ ਮੈਂ ਬਾਅਦ ਚ ਆਉਣਾ।
ਹੂੰ ਜੀ।
ਤਾਂ ਇਸ ਕਰਕੇ ਕਈ ਵਾਰੀ ਇਹ ਮੰਨਿਆ ਜਾਂਦਾ ਕਿ ਤੁਸੀਂ ਇੱਕ ਮੁਸ਼ਤ ਕਈਆਂ ਦਾ ਨਾਮ ਲੈ ਕੇ ਸਸਪੈਂਸ਼ਨ ਕਰ ਦਿੰਦੇ ਹੋ।
ਜੀ।
ਸੋ ਇਹਨੂੰ ਇੱਕ ਇੱਕ ਆਪਾਂ ਜਿਵੇਂ ਇੱਕ ਅੰਗਰੇਜ਼ੀ ਦਾ ਇੱਕ ਵਰਡ ਹੁੰਦਾ ਕਿ ਕੋਲੈਟਰਲ ਡੈਮੇਜ, ਕਿ ਉਹ ਕਈ ਵਾਰੀ ਤੁਸੀਂ ਜਦੋਂ ਕਿਤੇ ਇੱਕ ਜਗ੍ਹਾ ਤੇ ਨਿਸ਼ਾਨਾ ਲਾਇਆ ਹੁੰਦਾ ਤਾਂ ਉਹਦੇ ਆਸ-ਪਾਸ ਜਿਹੜਾ ਨੁਕਸਾਨ ਹੋ ਜਾਂਦਾ, ਉਹਨੂੰ ਕੋਲੈਟਰਲ ਡੈਮੇਜ ਕਹਿੰਦੇ ਆ।
ਹੂੰ ਹੂੰ
ਸੋ ਹੋ ਸਕਦਾ ਕਿ, ਹਾਲਾਂਕਿ ਇਸ ਬਾਰੇ ਪੁਖਤਾ ਜਾਣਕਾਰੀ ਨਹੀਂ ਹੈ, ਮੈਂ ਮਤਲਬ ਉਸ ਨੂੰ ਆਪਾਂ ਇੱਕ ਟੈਕਨੀਕਲ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੋਨਾਂ ਅਫਸਰਾਂ ਦੀ ਹੋ ਸਕਦਾ ਜੋ ਜਾਂਚ ਦੇ ਵਿੱਚ ਪਾਇਆ ਗਿਆ ਹੋਵੇ ਕਿ ਉਸ ਮਾਮਲੇ 'ਚ ਸ਼ਮੂਲੀਅਤ ਨਹੀਂ ਹੈ ਉਸ ਲੈਵਲ ਦੀ ਔਰ ਇਹ ਕੋਲੈਟਰਲ ਡੈਮੇਜ ਹੋਇਆ ਸੀ ਪਰਮਾਰ ਦੀ ਸਸਪੈਂਸ਼ਨ ਦੇ ਨਾਲ, ਤਾਂ ਇਸ ਕਰਕੇ ਹੋ ਸਕਦਾ ਫਿਰ ਸਰਕਾਰ ਨੇ ਇਹਨਾਂ ਦੀ ਬਹਾਲੀ ਕਰਤੀ ਹੋਵੇ।
ਜੀ। ਹੂੰ
ਪਰ ਇਸ ਦਾ ਜਵਾਬ ਤੇ ਸਰਕਾਰ ਨੇ ਦੇਣਾ, ਪਰ ਸਾਡੇ ਸੋਰਸਿਸ ਦੇ ਮੁਤਾਬਕ ਜੋ ਥੋੜੀ ਬਹੁਤ ਜਾਣਕਾਰੀ ਇਸ ਮਾਮਲੇ ਦੇ ਨਾਲ ਰਿਲੇਟਡ ਅਸੀਂ ਇਕੱਠੀ ਕਰ ਪਾਏ ਆਪਣੇ ਸੋਰਸਿਸ ਤੋਂ, ਉਹਦੇ ਮੁਤਾਬਕ ਕਹਾਣੀ ਇਹੀ ਸੀ ਕਿ ਕੋਲੈਟਰਲ ਡੈਮੇਜ ਹੋਇਆ ਸੀ ਇਹਨਾਂ ਦੋਨਾਂ ਅਧਿਕਾਰੀਆਂ ਦਾ। ਪਰ ਅਸਲ ਦੇ ਵਿੱਚ ਪਰਮਾਰ ਤੇ ਜਿਹੜੇ ਇਲਜ਼ਾਮ ਲੱਗੇ ਸੀ, ਇਹਦਾ ਮਤਲਬ ਜੇ ਪਰਮਾਰ ਦੀ ਅੱਜ ਖਬਰ ਆਉਂਦੀ ਹੈ ਕਿ ਉਹਨਾਂ ਦੀ ਜਿਹੜੀ ਸਸਪੈਂਸ਼ਨ ਹੈ ਉਸ ਨੂੰ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦੇ ਦਿੱਤੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਉਹ ਗ੍ਰਹਿ ਮੰਤਰਾਲੇ ਕੋਲ ਗਈ ਹੋਣੀ ਹੈ ਸਸਪੈਂਸ਼ਨ ਔਰ ਫਿਰ ਉਹਨਾਂ ਨੇ ਉਸ ਨੂੰ ਮਨਜ਼ੂਰ ਕਰ ਲਿਆ।
ਜੀ। ਹੂੰ ਹੂੰ
ਔਰ ਉਸ ਮਾਮਲੇ ਦੇ ਵਿੱਚ ਜਾਂ ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ ਕਿ ਪਰਮਾਰ ਦੀ ਸ਼ਮੂਲੀਅਤ ਪਾਈ ਗਈ ਹੋਣੀ ਹੈ ਜਾਂਚ ਦੇ ਵਿੱਚ, ਇਸ ਕਰਕੇ ਉਹਨਾਂ ਦੀ ਸਸਪੈਂਸ਼ਨ ਬਰਕਰਾਰ ਹੈ ਔਰ ਗ੍ਰਹਿ ਮੰਤਰਾਲੇ ਦੀ ਵੀ ਮਨਜ਼ੂਰੀ ਆ ਗਈ ਹੈ।
ਜੀ।
ਇਹਨਾਂ ਦੀ ਸ਼ਮੂਲੀਅਤ ਉਸ ਲੈਵਲ ਤੇ ਨਹੀਂ ਪਾਈ ਗਈ ਹੋਣੀ, ਸਿਰਫ ਕੋਲੈਟਰਲ ਡੈਮੇਜ ਸੀ, ਇਸ ਕਰਕੇ ਇਹਨਾਂ ਦੀ ਬਹਾਲੀ ਹੋ ਗਈ।
ਹੂੰ ਆ ਠੀਕ ਹੈ, ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਅਸਲ ਕੁੱਲ ਤਿੰਨ ਪੁਲਿਸ ਅਫਸਰ ਨੇ। SPS Parmar ਜਿਹੜੇ ਕਿ ਵਿਜੀਲੈਂਸ ਦੇ ਪੰਜਾਬ ਦੇ ਵਿੱਚ ਚੀਫ ਵੀ ਰਹਿ ਚੁੱਕੇ ਨੇ, ਉਹਨਾਂ ਦੀ ਸਸਪੈਂਸ਼ਨ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਮਨਜ਼ੂਰ ਕੀਤਾ ਗਿਆ ਤੇ ਬਾਕੀ ਦੋ ਪੁਲਿਸ ਅਫਸਰ ਵੀ ਸਸਪੈਂਡ ਕੀਤੇ ਗਏ ਸਨ ਪਰਮਾਰ ਦੇ ਨਾਲ ਹੀ, ਤਾਂ ਉਹਨਾਂ ਦੀ ਪੰਜਾਬ ਸਰਕਾਰ ਦੇ ਵੱਲੋਂ ਬਹਾਲੀ ਕਰ ਦਿੱਤੀ ਗਈ। ਤੇ ਇਸੇ ਨੂੰ ਲੈ ਕੇ ਹੁਣ ਸਿਆਸੀ ਘਮਸਾਣ ਹੁੰਦਾ ਹੋਇਆ ਨਜ਼ਰ ਆ ਰਿਹਾ। ਕਾਂਗਰਸ ਪਾਰਟੀ ਦੇ ਵੱਲੋਂ ਵੀ, ਅਕਾਲੀ ਦਲ ਦੇ ਵੱਲੋਂ ਵੀ ਇਸ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ।